ਗੁਰਦਾਸਪੁਰ ਦੇ ਵਿੱਚ ਕਹਿੰਦੇ ਸੀ ਕਿ ਕੋਈ ਅਦਿੱਖ ਟਰੱਕ ਹੈ ਜਿਹੜਾ ਦਿਸਿਆ ਤੇ ਨਹੀਂ ਹੈ, ਪਰ ਉਹਦਾ ਟਾਇਰ ਫਟ ਗਿਆ ਬੜੇ ਜ਼ੋਰ ਦੀ।
ਮਿਸਟਰ ਇੰਡੀਆ ਚਲਾਉਂਦਾ ਹੋਏਗਾ ਨਾ ਉਹਨੂੰ।
ਹਾਂ।
ਅਨਿਲ ਕਪੂਰ, ਅਨਿਲ ਕਪੂਰ ਦੀ ਨਹੀਂ ਸੀ ਫਿਲਮ ਉਹ, ਹਮ ਕਰਤੇ ਹੈਂ ਤੁਮਸੇ ਪਿਆਰ ਮਿਸਟਰ ਇੰਡੀਆ।
ਹਾਂਜੀ ਹਾਂਜੀ। ਹੂੰ ਬਸ ਉਸੇ ਤਰ੍ਹਾਂ ਹੀ ਟਾਇਰ ਫਟ ਗਿਆ ਸੀਗਾ, ਨਾ ਉਹ ਟਰੱਕ ਲੱਭਿਆ ਨਾ ਟਾਇਰ ਲੱਭਿਆ। ਪਰ ਉਸ ਮਾਮਲੇ ਦੇ ਵਿੱਚ, ਟਾਇਰ ਫਟਣ ਵਾਲੇ ਮਾਮਲੇ ਦੇ ਵਿੱਚ ਕਹਿੰਦੇ ਵੀ ਚਾਰ ਗ੍ਰਿਫਤਾਰ ਕਰ ਲਏ ਨੇ, ਕੁਝ ਗ੍ਰਨੇਡ ਵਗੈਰਾ ਵੀ ਲੱਭੇ ਨੇ, ਪਿਸਟਲ ਵੀ ਲੱਭਿਆ। ਤੇ ਹੁਣ ਵੀ ਇਹੀ ਮੰਨੀਏ ਵੀ ਟਾਇਰ ਹੀ ਫਟਿਆ ਸੀ ਕਿ ਕੁਝ ਹੋਰ ਮੰਨ ਲਈਏ ਜੀ ਹੁਣ?
ਦੇਖੋ, ਪੰਜਾਬ ਪੁਲਿਸ ਦੀ ਇਹ ਖਾਸੀਅਤ ਹੈ ਕਿ ਮਾੜੇ ਤਾੜੇ ਫਿਲਮੀ ਲੇਖਕ ਨੂੰ ਵੀ ਪਿੱਛੇ ਛੱਡ ਦਿੰਦੀ ਹੈ ਕਹਾਣੀਆਂ ਦੇ ਮਾਮਲੇ ਸ਼ੁਰੂ ਤੋਂ।
ਹੂੰ। ਜੀ, ਟਵਿਸਟ ਮਤਲਬ ਲੈ ਕੇ ਆਉਂਦੇ ਪੂਰਾ।
ਮਤਲਬ ਕਿ ਤੁਸੀਂ ਸੋਚ ਹੀ ਨਹੀਂ ਸਕਦੇ, ਐਸੀ ਕਹਾਣੀ ਬੁਣ ਦਿੰਦੇ ਆ ਕਿ ਬੰਦਾ ਆਪ ਹਵਾਲਾਤ 'ਚ ਬੰਦ, ਉਹਨੂੰ ਫੜਿਆ ਤਾਂ ਕਿਤੋਂ ਹੋਰ ਹੁੰਦਾ ਤਾਂ ਦਿਖਾਉਂਦੇ ਨੇ ਜਦੋਂ ਸਾਰਾ ਕੁਝ ਦੱਸਦੇ, ਜਦੋਂ ਆਪਦੇ ਚਲਾਨ 'ਚ ਪੜਦਾ ਤੇ ਆਪ ਹੀ ਹੱਸ ਪੈਂਦਾ, ਯਾਰ ਕਮਾਲ ਦੀ ਗੱਲ ਹੈ ਨਾ।
<laughs> ਜੀ। ਹੂੰ। <laughs> ਜੀ।
ਉਹ ਕਹਾਣੀ ਏਦਾਂ ਬੁਣਦੇ ਨੇ ਕਿ ਬਾਈ ਇੱਥੋਂ ਇੰਨੇ ਵੱਜ ਕੇ ਇੰਨੇ ਮਿੰਟ ਤੇ ਸਾਡੀ ਪੁਲਿਸ ਪਾਰਟੀ ਆਹ ਨੰਬਰ ਵਹੀਕਲ ਤੇ ਰਵਾਨਾ ਹੋਈ, ਉੱਥੇ ਪੁਲ ਤੇ ਨਾਕਾ ਲਾਇਆ ਜੀ, ਉੱਥੋਂ ਆ ਵਹੀਕਲ ਆਇਆ ਜੀ, ਤੇ ਅਗਲੇ ਨੂੰ ਤਾਂ ਘਰੋਂ ਚੱਕਿਆ ਹੁੰਦਾ।
ਹੂੰ। ਜੀ। <laughs>
ਮਤਲਬ ਕਿ ਇਹ ਇਹ ਚੀਜ਼ਾਂ ਸੀਗੀਆਂ। ਪਰ ਜੋ ਆਹ ਦੌਰ ਅਸੀਂ ਦੇਖ ਰਹੇ ਹਾਂ ਨਾ, ਇੱਥੇ ਪੰਜਾਬ ਪੁਲਿਸ ਵਾਸਤੇ ਇਦਾਂ ਹੈ ਕਿ ਇਹਨਾਂ ਦੀਆਂ ਕਹਾਣੀਆਂ ਜਿਵੇਂ ਕਹਿ ਲਓ ਕਿ ਕਿਸੇ ਟਾਈਮ ਸਲੀਮ ਵਰਗੇ ਸੀਗੇ ਵੀ ਜਿਹੜੀ ਕਹਾਣੀ ਲਿਖਤੀ, ਸਕ੍ਰਿਪਟ ਲਿਖਤੀ, ਪਾਰ ਹੈ।
ਜੀ। ਹੂੰ, ਪਾਰ ਹੈ ਜੀ।
ਵੀ ਹੁਣ ਐਸਾ ਦੌਰ ਆ ਗਿਆ ਪੰਜਾਬ ਪੁਲਿਸ ਦਾ ਕਿ ਜਿਹੜੀ ਵੀ ਉਹ ਕਹਾਣੀ ਲਿਖਦੇ ਉਹ ਮੂਧੇ ਮੂੰਹ ਡਿੱਗ ਪੈਂਦੀ ਹੈ।
ਹੂੰ।
ਵੀ ਸਿਤਾਰੇ ਹੁੰਦੇ ਨੇ, ਸਿਤਾਰੇ ਸਿਤਾਰੇ ਗਰਦਿਸ਼ ਮੇਂ।
ਹੂੰ, ਜੀ। ਹਾਂਜੀ।
ਤੋ ਗੱਲ ਇਹੀ ਹੈ ਕਿ ਰਹਾ ਗਰਦਿਸ਼ੋਂ ਮੇਂ ਮੇਰੀ ਕਿਸਮਤ ਦਾ ਗਦਾ।
ਹੂੰ।
ਤੋ ਗੱਲ ਇਹ ਹੈ ਕਿ ਹੁਣ ਗਰਦਿਸ਼ ਦੇ ਵਿੱਚ ਚਲਾ ਗਿਆ ਤਾਰਾ ਇਹਨਾਂ ਦਾ, ਜਿਹੜੀ ਵੀ ਕਹਾਣੀ ਲਿਖਦੇ ਉਹ ਡਿੱਗ ਪੈਂਦੀ। ਪਹਿਲਾਂ ਕਹਿੰਦੇ ਜੀ ਇਹ ਤੇ ਨਾ ਰੈਡੀਏਟਰ ਫਟ ਗਿਆ,
ਜੀ। ਹੂੰ, ਰੈਡੀਏਟਰ।
ਲੋਕੀ ਹੈਰਾਨ ਯਾਰ ਕਿ ਚੌਂਕੀ ਥਾਣੇ ਦੇ ਵਿੱਚ ਰੈਡੀਏਟਰ ਫਟ ਗਿਆ, ਕੁੱਕਰ ਫਟ ਗਿਆ, ਸਿਲੰਡਰ ਫਟ ਗਿਆ, ਟਾਇਰ ਫਟ, ਸਾਈਕਲ ਦਾ ਟਾਇਰ ਫਟ ਗਿਆ।
ਫਿਰ ਕੁੱਕਰ, ਸਿਲੰਡਰ। ਜੀ। ਅ, ਹੂੰ ਹੂੰ।
ਹੁਣ ਤੇ ਮਤਲਬ ਕਿ ਇੰਤਹਾ ਹੋ ਗਈ, ਕਹਿੰਦੇ ਜੀ ਟਰੱਕ ਦਾ ਟਾਇਰ ਫਟ ਗਿਆ, ਪਰ ਟਰੱਕ ਕਿੱਥੇ ਉਹ ਨਹੀਂ ਪਤਾ ਵੀ ਟਰੱਕ ਦਾ ਟਾਇਰ ਫਟ ਗਿਆ, ਉਹ ਫਟੇ ਟਾਇਰ ਦੇ ਨਾਲ ਹੀ ਵੀਲਾਂ ਤੇ ਹੀ ਲੈ ਗਿਆ, ਹਿਸਾਬ ਕਿਤਾਬ ਕੁਛ ਇਦਾਂ ਦਾ ਹੋਇਆ ਪਿਆ।
<laughs> ਜੀ। ਹੂੰ।
ਤਾਂ ਮਤਲਬ ਕਿ ਤੁਸੀਂ ਹਿਸਾਬ ਲਾ ਲਓ, ਇਹ ਦੂਜਾ ਕਿ ਤੀਜਾ ਮੌਕਾ ਹੈ ਜਦੋਂ ਪੁਲਿਸ ਨੇ ਇਦਾਂ ਹੀ ਆਪਦੀ ਫਜ਼ੀਹਤ ਕਰਵਾਈ ਕਿ ਪਹਿਲਾਂ ਕਿਹਾ ਕਿ ਇਦਾਂ ਨਹੀਂ ਜੀ, ਉਦਾਂ ਨਹੀਂ ਜੀ, ਫਲਾਂ ਢਮਕਾ, ਤੇ ਬਾਅਦ ਦੇ ਵਿੱਚ ਐਨਕਾਊਂਟਰ ਕਰਕੇ ਬੰਦੇ ਫੜ ਲਏ ਕਿ ਇਹਨਾਂ ਨੇ ਗ੍ਰਨੇਡ ਸੁੱਟਿਆ ਸੀਗਾ।
ਹੂੰ। ਜੀ। ਹੂੰ।
ਇਦਾਂ ਹੀ ਹੋਇਆ ਨਾ, ਦੋ ਫੜੇ ਇਹਨਾਂ ਨੇ ਕੱਲ ਐਨਕਾਊਂਟਰ ਕਰਕੇ ਨਾ ਵੀ ਆਹ ਗ੍ਰਨੇਡ ਸੁੱਟਣ ਵਾਲੇ ਸੀਗੇ।
ਜੀ। ਹੂੰ।
ਹੁਣ ਤੁਸੀਂ ਇੰਟਰਸਟਿੰਗ ਗੱਲ ਦੇਖੋ ਯਾਰ, ਇੱਕ ਪਾਸੇ ਟਾਇਰ ਫਟਿਆ ਤੇ ਇੱਕ ਬੰਦੇ ਦੀ ਅੱਖਾਂ ਦੀ ਰੋਸ਼ਨੀ ਚਲੇ ਗਈ ਆ।
ਜੀ।
ਇਹ ਤੇ ਸੁੱਟਣ ਵਾਲਿਆਂ ਨੂੰ ਵੀ ਦੇਖਣਾ ਚਾਹੀਦਾ ਨਾ ਯਾਰ, ਨਿਰਦੋਸ਼ ਬੰਦਿਆਂ ਦਾ ਕੀ ਗੁਨਾਹ ਹੈ?
ਹੂੰ। ਸ਼ਾਇਦ ਦੋ ਬੀਬੀਆਂ ਵੀ ਜ਼ਖਮੀ ਹੋ ਗਈਆਂ ਸੀ।
ਬੀਬੀਆਂ ਵੀ, ਇੱਕ ਬੰਦੇ ਦੀ ਅੱਖਾਂ ਦੀ ਰੋਸ਼ਨੀ ਚਲੇ ਗਈ ਆ।
ਹੂੰ। ਜੀ।
ਤਾਂ ਉਹ ਜਿਹੜੇ ਹੁਣ ਤੁਹਾਨੂੰ ਪਤਾ ਹੈ ਜਦੋਂ ਇਦਾਂ ਦਾ ਕੋਈ ਬਲਾਸਟ ਹੁੰਦਾ ਹੈ ਤਾਂ ਕਈ ਪ੍ਰਕਾਰ ਦੇ ਜਿਹੜੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਨਾ ਕਿ ਬੰਬ ਵਗੈਰਾ, ਗ੍ਰਨੇਡ ਵਗੈਰਾ ਕੀ ਚੀਜ਼ ਹੁੰਦੀਆਂ ਕਿ ਅੰਦਰ ਬਹੁਤ ਕੁਝ ਹੁੰਦਾ। ਦੇਸੀ ਬੰਬ ਇਦਾਂ ਹੀ ਬਣ ਜਾਂਦੇ ਆ ਨਾ, ਅੱਜ ਜਿੱਦਾਂ ਤੁਹਾਡੇ ਬੈਰਿੰਗਾਂ ਦੇ ਵਿੱਚ ਛੋਟੀਆਂ ਛੋਟੀਆਂ ਗੋਲੀਆਂ ਹੁੰਦੀਆਂ, ਆਹ ਭਰਤਾ ਉਹ ਭਰਤਾ, ਤਾਂ ਉਹ ਧਾਤੂ ਦੇ ਟੁਕੜੇ ਜਦੋਂ ਕਿਸੇ ਬਾਡੀ 'ਚ ਜਾਣਗੇ ਤਾਂ ਪਤਾ ਲੱਗ ਜਾਊਗਾ ਵੀ ਟਰੱਕ ਵਾਲਾ ਥੋੜੀ ਵਿੱਚ ਟੂਬਾਂ 'ਚ ਪਾਈ ਫਿਰਦਾ ਸੀਗਾ।
ਹਾਂਜੀ। ਹੂੰ। ਹੂੰ। ਜੀ। ਬਿਲਕੁਲ।
ਤਾਂ ਉਸ ਤੋਂ ਬਾਅਦ ਐਸਐਚਓ ਤਾਂ ਮੰਨ ਗਿਆ ਸੀਗਾ ਇੱਕ ਦੋ ਦਿਨ ਪਹਿਲੇ ਕਿ ਹੋ ਗਿਆ, ਕਾਂਡ ਹੋ ਗਿਆ ਬਈ।
ਹੂੰ।
ਹੁਣ ਸਾਫ਼ ਹੀ ਹੋ ਗਿਆ ਜਦੋਂ ਐਨਕਾਊਂਟਰ ਹੋ ਗਿਆ। ਪਰ ਮੈਂ ਵਾਰ-ਵਾਰ ਕਹਿੰਦਾ ਕਿ ਬਈ ਇਹ ਕਿਹਦੇ ਕਹਿਣ ਤੇ ਕੀਤਾ ਜਾ ਰਿਹਾ?
ਹੂੰ।
ਕੋਈ ਅਫਸਰ ਦੇਖੋ, ਕੋਈ ਆਈਪੀਐਸ ਹੈ, ਪੀਪੀਐਸ ਹੈ, ਉਹ ਕੋਈ ਇੰਨਾ ਮਤਲਬ ਕਿ ਮੈਂ ਨਹੀਂ ਸਮਝਦਾ ਕਿ ਅਣਜਾਣ ਹੋਵੇਗਾ ਕਿ ਜਿਹੜਾ ਇਸ ਤਰ੍ਹਾਂ ਦੇ ਹਮਲੇ ਨੂੰ ਕਹਿ ਦੇਵੇ ਕਿ ਨਹੀਂ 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 ਤਾਂ ਟਾਇਰ ਫਟ ਗਿਆ ਜੀ, ਰੈਡੀਏਟਰ ਫਟ ਗਿਆ।
ਜੀ। ਹੂੰ। ਹੂੰ।
ਕੀ ਹਦਾਇਤਾਂ ਨੇ ਉੱਤੋਂ ਬਈ ਤੁਸੀਂ ਯਕਦਮ ਪ੍ਰਵਾਹ ਹੀ ਨਹੀਂ ਕਰਨਾ, ਚਾਹੇ ਕੁਝ ਵੀ ਹੋ ਜਾਵੇ।
ਹੂੰ।
ਵੀ ਜਿਵੇਂ ਤੁਹਾਡੇ ਕੋਲ ਕਈ ਬੰਦੇ ਆ ਕੇ ਤੇ ਮੰਨਦੇ ਹੀ ਨਹੀਂ, ਭਾਵੇਂ ਜਿੰਨਾ ਮਰਜ਼ੀ ਪਟਾ ਵਾਹ ਲਓ, ਵੀ ਤੁਸੀਂ ਵੀ ਨਹੀਂ ਮੰਨਣਾ ਚਾਹੇ ਜਿੰਨਾ ਮਰਜ਼ੀ ਲੋਕ ਜ਼ੋਰ ਲਾ ਲੈਣ।
ਜੀ। ਹੌਲੀ ਹੌਲੀ ਜਦੋਂ ਲੋਕ ਥੋੜ੍ਹੇ ਠੰਡੇ ਹੋ ਜਾਂਦੇ ਆ, ਉਹ ਤੋਂ ਬਾਅਦ ਫਿਰ ਮੰਨ।
ਹਾਂ, ਇਹੀ ਹੋ ਸਕਦਾ ਕਿ ਕੀ ਇਹ ਕੋਈ ਹਿਕਮਤ ਅਮਲੀ, ਰਣਨੀਤੀ ਹੈ ਕੋਈ ਇਹ, ਤੇ ਜਾਂ ਫਿਰ ਤੁਸੀਂ ਆਪਣੀ ਕ੍ਰੈਡੀਬਿਲਿਟੀ ਦੇ ਆਪ ਹੀ ਦੁਸ਼ਮਣ ਬਣ ਗਏ।
ਹੂੰ। ਜੀ ਜੀ।
ਇਹ ਅਫਸਰਾਂ ਨੂੰ ਸੋਚਣਾ ਪਵੇਗਾ। ਹੁਣ ਛੋਟੇ ਮੁਲਾਜ਼ਮਾਂ ਦਾ ਤਾਂ ਇਹਦੇ 'ਚ ਕੀ ਕਸੂਰ ਆ, ਠੀਕ ਹੈ ਨਾ ਜੀ।
ਜੀ ਜੀ।
ਇੱਕ ਐਸਐਚਓ ਨੂੰ ਹਦਾਇਤ ਆ ਗਈ ਕਿ ਤੂੰ ਨਹੀਂ ਬੋਲਣਾ, ਤਾਂ ਉਹ ਤਾਂ ਵਿਚਾਰਾ ਕੀ ਬੋਲੂਗਾ?
ਹੂੰ। ਹੂੰ।
ਡੀਐਸਪੀ ਨੂੰ ਤੋਂ ਹਦਾਇਤ ਆ ਗਈ, ਉਹਨੇ ਤਾਂ ਕੀ ਕਹਿਣਾ?
ਜੀ।
ਰੌਲਾ ਤੇ ਇਹ ਕਿ ਜਿਹੜੇ ਆਲਾ ਅਧਿਕਾਰੀ ਆ, ਇਹ ਉਹਨਾਂ ਵਾਸਤੇ ਬੜਾ ਵੱਡਾ ਪ੍ਰਸ਼ਨ ਆ ਕਿ ਕ੍ਰੈਡੀਬਿਲਿਟੀ ਤੁਹਾਡੀ ਖਤਮ ਹੋ ਰਹੀ ਆ, ਮਜ਼ਾਕ ਤੁਹਾਡਾ ਬਣ ਰਿਹਾ, ਫਜ਼ੀਹਤ ਤੁਹਾਡੀ ਹੋ ਰਹੀ ਆ, ਪਰਦੇ ਦੇ ਪਿੱਛੇ ਹੁਕਮ ਪਤਾ ਨਹੀਂ ਕਿਸਨੇ ਚੜਾਏ ਨੇ।
ਹੂੰ। ਜੀ।
ਤਾਂ ਪ੍ਰੋਫੈਸ਼ਨਲਿਜ਼ਮ ਦੇ ਵਿੱਚ ਦੇਖੋ ਇਹ ਚੀਜ਼ਾਂ ਦੀ ਕਿਤੇ ਵੀ ਗੁੰਜਾਇਸ਼ ਨਹੀਂ ਹੁੰਦੀ।
ਹੂੰ।
ਜੋ ਹੋ ਗਿਆ ਪਹਿਲਾਂ ਤੇ ਤੁਹਾਡੀ ਫੇਲਿਊਰ ਹੈ, ਕਿਉਂ ਹੋਇਆ, ਤੇ ਫਿਰ ਦੂਜਾ ਕਿ ਤੁਸੀਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਚਦੇ ਹੋ।
ਜੀ।
ਤਾਂ ਤੁਹਾਨੂੰ ਯਾਦ ਹੋਣਾ, ਆਪਾਂ ਤੇ ਇਹਦੇ ਤੇ ਇੱਕ ਹੋਰ ਵੀ ਗੱਲ ਕਰ ਸਕਦੇ ਹਾਂ। ਇਹਨਾਂ ਦਾ ਆਪਣਾ ਇੱਕ ਮੁਲਾਜ਼ਮ ਕਿੰਨਾ ਜ਼ਖਮੀ ਹੋ ਗਿਆ ਸੀਗਾ ਬੰਬ ਨਿਰੋਧਕ ਦਸਤੇ ਦਾ, ਇਹਨਾਂ ਨੇ ਉਹ ਗੱਲ ਕੱਢੀ ਨਹੀਂ ਸੀ।
ਜੀ। ਹਾਂ, ਬਿਲਕੁਲ।
ਉਹਤੇ ਬਾਅਦ ਦੇ ਵਿੱਚ ਐਡਵੋਕੇਟ ਸਿਮਰਨਜੀਤ ਤੇ ਚਲੋ ਕੁਝ ਆਪਣੇ ਵਰਗਿਆਂ ਦੇ ਹੱਥ ਲੱਗੇ ਕੁਝ ਅਹਿਮ ਤੱਥ, ਤੇ ਉਸ ਤੋਂ ਬਾਅਦ ਕਈ ਦਿਨਾਂ ਬਾਅਦ ਪੰਜਾਬ ਪੁਲਿਸ ਨੇ ਤਸਲੀਮ ਕੀਤਾ ਸੀ, ਮੰਨਿਆ ਸੀ ਕਿ ਹਾਂਜੀ ਹਾਂਜੀ ਇਦਾਂ ਸਾਡੇ ਜਵਾਨ ਦੇ ਨਾਲ ਮਿਸ ਹੈਪਨਿੰਗ ਹੋਈ ਆ।
ਜੀ। ਗੱਲ ਸਾਹਮਣੇ ਆਈ ਸੀ। ਜੀ। ਹੂੰ।
ਅੱਜ ਤੱਕ ਵੀ ਇਹ ਪਤਾ ਨਹੀਂ ਹੈ ਕਿ ਉਸ ਦੇ ਪਰਿਵਾਰ ਨੂੰ ਕੀ ਕੰਪਨਸੇਟ ਕੀਤਾ, ਕਿਉਂਕਿ ਉਹ ਤੇ ਬਹਾਲ ਹੋਣਾ ਨਹੀਂ ਵਿਚਾਰਾ, ਬਚ ਜ਼ਰੂਰ ਜਾਏਗਾ, ਬਹੁਤ ਹੀ ਕ੍ਰਿਟੀਕਲ ਸੀ, ਠੀਕ ਹੈ ਨਾ ਬਈ।
ਜੀ। ਹਾਂ, ਬਹੁਤ ਜ਼ਿਆਦਾ ਜ਼ਖਮੀ ਸੀ ਉਹ ਬੁਰੀ ਤਰ੍ਹਾਂ। ਹੂੰ।
ਉਸ ਦੇ ਪਰਿਵਾਰ ਨੂੰ ਕੀ ਜੌਬ ਆਫਰ ਕੀਤੀ ਗਈ ਜਾਂ ਕੀਤਾ, ਤਾਂ ਉੱਥੇ ਵੀ ਤਾਂ ਇੱਕ ਮੈਨੇਜ ਹੈ ਨਾ, ਮੈਨੇਜ ਕਰਨ ਦਾ ਯਤਨ ਹੈ ਨਾ ਕਿ ਬਈ ਪਰਿਵਾਰ ਨਹੀਂ ਬੋਲੇਗਾ, ਤੁਹਾਨੂੰ ਜੌਬ ਦੇ ਦਾਂਗੇ ਜੇ।
ਹੂੰ। ਜੀ ਜੀ। ਹਾਂ, ਕੋਈ ਪ੍ਰਤੀਕਰਮ ਆਇਆ ਨਹੀਂ ਤਾਂ ਕਾਰਨ ਕੁਝ ਹੈ।
ਅੱਛਾ, ਫਿਰ ਇਸ ਤੋਂ ਇਲਾਵਾ ਬਲੈਕਮੇਲਿੰਗ ਵੀ ਚੱਲ ਪੈਂਦੀ ਹੈ ਕਿ ਜੇ ਬਾਈ ਤੁਸੀਂ ਬੋਲੇ ਤੁਹਾਡੀ ਜੌਬ ਜਾਂ ਤੁਹਾਡੇ ਬੈਨੀਫਿਟਸ ਜਿਹੜੇ ਉਹ ਜਾਂਦੇ ਲੱਗਣਗੇ।
ਪਹਿਲਾਂ ਦੇ ਵੀ, ਹਾਂ ਬਿਲਕੁਲ।
ਤਾਂ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਨੇ ਪੁਲਿਸ ਦੇ ਹੱਕ 'ਚ ਠੀਕ ਨਹੀਂ। ਤੁਸੀਂ ਕਿਸੇ ਵੀ ਪੁਲਿਸ ਆਫੀਸਰ ਨੂੰ, ਪੰਜਾਬੀ ਹੋਵੇ ਜਿਹੜਾ ਛੋਟੇ ਰੈਂਕ ਦਾ ਹੀ ਸੀ, ਤੁਸੀਂ ਆਪਦੀ ਬੈਠਕ 'ਚ ਬਹਾ ਲਓ ਭਰਾਵਾਚਾਰੀ, ਤੁਸੀਂ ਇਹਨਾਂ ਚੀਜ਼ਾਂ ਤੇ ਗੱਲ ਕਰਨ ਲੱਗ ਜਾਓ, ਉਹ ਤੁਹਾਨੂੰ ਆਪਣੇ ਦਿਲ ਦੇ ਦੁੱਖੜੇ ਫੋਲ ਕੇ ਦੱਸ ਦੇਣਗੇ।
ਹੂੰ। ਜੀ। ਹੂੰ। ਦੱਸ ਦੇਗਾ ਜੀ, ਬਿਲਕੁਲ।
ਕਿਉਂਕਿ ਮਹਿਕਮਾ ਹਰੇਕ ਬੰਦੇ ਨੂੰ ਪਿਆਰਾ ਹੁੰਦਾ ਹੈ ਨਾ, ਜਿਸ ਪੇਸ਼ੇ 'ਚ ਹੁੰਦਾ, ਜਿਸ ਕਿੱਤੇ 'ਚ ਹੁੰਦਾ ਬੰਦਾ, ਉਹ ਜੋ ਉਹਦੇ 'ਚ ਗਲਤ ਹੁੰਦਾ ਉਹਨੂੰ ਪਤਾ ਹੁੰਦਾ ਹੈ।
ਹੂੰ।
ਚੁੱਪ ਰਹਿਣਾ ਵੱਖਰੀ ਗੱਲ ਹੈ ਨਾ।
ਹਾਂ, ਮਜਬੂਰੀਆਂ ਵੀ ਹੁੰਦੀਆਂ ਨੇ, ਸਮਝ ਲਓ ਤਾਂ ਡਿਪਾਰਟਮੈਂਟ ਦੀਆਂ ਮਜਬੂਰੀਆਂ ਵੀ।
ਹਾਂਜੀ, ਮਜਬੂਰੀਆਂ ਹੁੰਦੀਆਂ ਨਾ, ਵਰਨਾ ਯੂੰ ਕਿਉਂ ਕੋਈ ਬੇਵਫਾ ਨਹੀਂ ਹੋਤਾ।
ਹੂੰ। <laughs> ਬੇਵਫਾ ਨਹੀਂ ਹੋਤਾ ਜੀ। ਜੀ ਬਿਲਕੁਲ ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਬਹੁਤ ਧੰਨਵਾਦ ਜੀ ਤੁਹਾਡਾ ਸਾਰੇ ਦੋਸਤਾਂ ਦਾ। ਥੋੜ੍ਹਾ ਜਿਹਾ ਨਾਵਾਂ ਤੋਂ ਗੁਰੇਜ਼ ਕਰ ਰਹੇ ਹਾਂ, ਪਰ ਬੇਨਤੀ ਮੈਂ ਜ਼ਰੂਰ ਤੇਜ਼ ਤੇਜ਼ ਕਰ ਰਿਹਾ ਕਿ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ।
ਹਾਂਜੀ, ਆਹ ਵੇਖੋ ਕਿੱਡੀ ਵੱਡੀ ਗੱਲ ਸੀਗੀ।
ਹੂੰ।
ਤੁਸੀਂ ਇਹ ਹਿਸਾਬ ਲਾ ਲਓ ਕਿ ਜਿਸ ਕੰਚਨਪ੍ਰੀਤ ਦੀ ਜਿਹੜੀ ਹਿਰਾਸਤ ਹੀ ਹਾਈ ਕੋਰਟ ਨੇ ਰੱਦ ਕਰਤੀ ਪੁਲਿਸ ਤੋਂ, ਤਾਂ ਉਹ ਇੱਕ ਹੋਰ ਹੀ ਕੰਚਨਪ੍ਰੀਤ ਨੂੰ ਬਣਾ ਕੇ ਲੈ ਗਏ।
ਹੂੰ।
ਯਾਰ ਅੱਜ ਤੱਕ ਤੁਸੀਂ ਕਿਤੇ ਦੇਖਿਆ ਏਦਾਂ?
ਹੂੰ।
ਤੇ ਉਹ ਕੰਚਨਪ੍ਰੀਤ, ਹੁਣ ਦੇਖੋ ਗੱਲ ਹੁੰਦੀ ਨਾ, ਫਿਜ਼ੀਕ ਹੁੰਦਾ ਆਪਣਾ, ਤੁਸੀਂ ਤੁਰਦੇ ਹੋਵੋਗੇ ਤੇ ਤੁਹਾਡੇ ਪਿੱਛੋਂ ਹੀ ਪਤਾ ਲੱਗ ਜਾਂਦਾ ਵੀ ਉਹ ਫਲਾਣਾ ਜਾਂਦਾ ਗਲੀ 'ਚ।
ਪਤਾ ਹੁੰਦਾ ਹੈ। ਹੂੰ। ਜੀ ਜੀ।
ਹੁਣ ਕੰਚਨਪ੍ਰੀਤ ਨੂੰ ਜਦੋਂ ਉਹ ਹੋਰ ਹੀ ਉਹ ਬੀਬੀ ਤਾਂ ਕਾਫੀ ਸਿਹਤ ਦੇ ਪੱਖੋਂ ਭਾਰੀ ਸੀਗੀ, ਉਹ ਜਦੋਂ ਉਹ ਆ ਚੜਾ ਕੇ ਕਾਗਜ਼ ਕੂਗਜ਼ ਕੇ ਪਤਾ ਨਹੀਂ ਆ ਕੱਪੜੇ ਕੁਪੜੇ ਬੀਬੀ ਨੂੰ ਭਜਾ ਕੇ ਜਦੋਂ ਵਾੜਿਆ, ਤਾਂ ਮਤਲਬ ਕਿ ਉਦੋਂ ਚਾਲ ਢਾਲ ਤੋਂ ਉਦੋਂ ਹੀ ਦੱਸ ਦੱਸਤਾ ਲੋਕਾਂ ਨੇ ਕਿ ਕੰਚਨਪ੍ਰੀਤ ਤਾਂ ਹੈ ਹੀ ਨਹੀਂ ਹੈ।
ਹੂੰ। ਹੂੰ ਹੂੰ ਹੂੰ। ਜੀ। ਹੂੰ।
ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ ਨੇ।
ਜੀ ਜੀ। ਖੈਰ ਮਿੰਟੂ ਜੀ, ਸਮਾਂ ਚੱਲਿਆ ਜਾ ਰਿਹਾ ਜਲਦੀ ਜਲਦੀ, ਤੇ ਮੈਂ ਵੀ ਅਗਲੀ ਖਬਰ ਵੱਲ ਸ਼ਿਫਟ ਮਾਰਦਾ। ਸਤਨਾਮ ਸਿੰਘ ਜੀ ਹੋਰਾਂ ਦੇ ਕਮੈਂਟ ਤੋਂ ਹੀ ਆਪਾਂ ਸ਼ੁਰੂ ਕਰ ਦਿੰਦੇ ਹਾਂ। ਇਹ ਅੰਮ੍ਰਿਤਪਾਲ ਸਿੰਘ ਜੀ ਹੋਰਾਂ ਦੇ ਬਿਆਨ ਬਾਰੇ ਗੱਲ ਕਰ ਰਹੀ ਹੈ। ਅੰਮ੍ਰਿਤਪਾਲ ਸਿੰਘ ਨੇ ਕੋਸ਼ਿਸ਼ ਕੀਤੀ ਸੀ ਕਿ ਬਈ ਜਿਹੜਾ ਸਰਦ ਰੁੱਤ ਵਾਲਾ ਸੈਸ਼ਨ ਆ ਉਹਦੇ ਵਿੱਚ ਮੈਂ ਹਾਜ਼ਰੀ ਭਰ ਸਕਾਂ, ਪਰ ਉਹਦੇ ਬਦਲੇ ਜਿਹੜੀ ਪੈਰੋਲ ਦੇਣੀ ਸੀ ਪੰਜਾਬ ਸਰਕਾਰ ਨੇ ਨਾ ਕਰਤੀ। ਫਿਰ ਹਾਈ ਕੋਰਟ ਨੇ ਪੁੱਛਿਆ ਵੀ ਭਾਈ ਆਧਾਰ 'ਤੇ ਦੱਸ ਦਿਓ ਤੁਸੀਂ ਕਿਉਂ ਨਾ ਕੀਤੀ ਹੈ, ਕਿਉਂ ਮਨਾ ਕੀਤਾ। ਉੱਥੇ ਜਿਹੜਾ ਜਵਾਬ ਦਾਖਲ ਹੋਇਆ ਮਿੰਟੂ ਜੀ, ਉਹ ਉਹ ਵੀ ਇੱਕ ਤਰ੍ਹਾਂ ਦਾ ਕਹਿ ਲਓ ਕਿ ਹੈਰਾਨ ਕਰਨ ਵਾਲਾ ਹੀ ਜਵਾਬ ਹੈ। ਪਰ ਥੋੜ੍ਹੀ ਜਿਹੀ ਜਾਣਕਾਰੀ ਉਹ 'ਚ ਦਿਓ ਵੀ ਉਹ ਜਵਾਬ ਵਾਜਬ ਹੈ ਜਾਂ ਫਿਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਸ ਫਾਰਮੈਲਿਟੀ ਕਰਨੀ ਸੀ।
ਤੁਸੀਂ ਯਾਦ ਕਰੋ ਕਿ ਆਪਾਂ ਜਦੋਂ ਵੀ ਇਸ ਐਪੀਸੋਡ ਤੇ ਗੱਲ ਕੀਤੀ ਆ ਪਿਛਲੇ ਲਗਭਗ ਦਸ ਪੰਦਰਾਂ ਦਿਨ ਤੋਂ, ਤਾਂ ਆਪਾਂ ਇੱਕੋ ਹੀ ਗੱਲ ਕਹਿ ਰਹੇ ਸੀਗੇ ਕਿ ਮਾਨ ਸਾਹਿਬ ਨੇ ਜਾਂ ਪੰਜਾਬ ਸਰਕਾਰ ਨੇ ਉਹੀਓ ਲਿਖਣਾ ਜੋ ਕੇਂਦਰ ਕਹੇਗੀ।
ਜੀ।